ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਫਰੈਸ਼ ਰਿਕਰੂਟਮੈਂਟ ਦੇ ਨਾਲ। ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਚੈਨਲ ਤੇ ਡੇਲੀ ਬੇਸਿਸ ਤੇ ਤੁਹਾਡੇ ਤੱਕ ਜਿਹੜੀ ਨਵੀਂ ਭਰਤੀਆਂ ਦੀ ਜਾਣਕਾਰੀ ਪਹੁੰਚਾਈ ਜਾਂਦੀ ਹੈ। ਹੁਣ ਇੰਡੀਅਨ ਏਅਰ ਫੋਰਸ ਦੀ ਭਰਤੀ ਹੈ ਜੀ। ਇੰਡੀਅਨ ਏਅਰ ਫੋਰਸ ਪਰ ਹੈ ਕਾਹਦੀ? ਅਗਨੀਵੀਰ, ਅਗਨੀਵੀਰ ਇਨਟੇਕ ਦੀ ਭਰਤੀ ਹੈ, ਠੀਕ ਹੈ ਜੀ। ਹੁਣ ਤੁਹਾਡੇ ਤੱਕ ਜਾਣਕਾਰੀ ਪਹੁੰਚਾਵਾਂਗੇ ਪੂਰੀ। ਕੀ ਹੈ ਕਿ ਲਿਖਿਆ ਹੈ ਜੀ, "Selection in the Indian Air Force is fair and transparent and on merit only." ਕਹਿੰਦੇ ਜੀ ਤੁਹਾਡੀ ਜਿਹੜੀ ਸਿਲੈਕਸ਼ਨ ਹੈ, ਉਹ ਪੂਰੀ ਫੇਅਰ, ਸਾਫ ਸੁਥਰੀ, ਅੱਛੀ ਨੀਅਤ ਨਾਲ ਤੇ ਟਰਾਂਸਪੇਰੈਂਟ ਤਰੀਕੇ ਨਾਲ ਕਰਾਈ ਜਾਂਦੀ ਹੈ। ਇਹ ਉਹਨਾਂ ਨੇ ਦੱਸਿਆ ਹੋਇਆ ਹੈ। ਬਾਕੀ ਹੋਰ ਆਪਾਂ ਦੇਖਦੇ ਹਾਂ ਸਾਡੇ ਮਤਲਬ ਦੀ ਹੋਰ ਕਿਹੜੀ ਚੀਜ਼ ਹੈ। ਸਭ ਤੋਂ ਪਹਿਲਾਂ ਕਹਿੰਦੇ ਜੀ, "Online application registration shall be commence ਗਿਆਰਾਂ ਜੁਲਾਈ।" ਗਿਆਰਾਂ ਜੁਲਾਈ ਤੋਂ ਸ਼ੁਰੂ ਹੋਏਗੀ ਤੇ ਇਕੱਤੀ ਜੁਲਾਈ ਤੱਕ ਤੁਹਾਡੀ ਚੱਲੇਗੀ ਆਨਲਾਈਨ ਐਪਲੀਕੇਸ਼ਨ। ਹਾਲੇ ਕਾਫੀ ਡੇਟ ਹੈ। ਓਕੇ, ਹੋਰ ਦੇਖੀਏ। ਹਾਂਜੀ, ਐਲੀਜੀਬਿਲਟੀ ਕ੍ਰਾਈਟੇਰੀਆ ਤੁਹਾਡਾ ਏਜ ਜਿਹੜੀ ਤੁਹਾਡੀ ਡੇਟ ਆਫ ਬਰਥ ਬਲੋਕ ਜਿਹੜਾ ਹੈਗਾ ਆ, ਉਹ ਤੁਸੀਂ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਨੌਂ ਦੇ ਵਿੱਚ ਬਰਥ ਹੋਣਾ ਚਾਹੀਦਾ ਤੁਹਾਡਾ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਅਪਰ ਏਜ ਲਿਮਿਟ ਜਿਹੜੀ ਹੈਗੀ ਆ, ਉਹ ਤੁਹਾਡੀ ਡੇਟ ਆਫ ਐਨਰੋਲਮੈਂਟ ਜਿਹੜੀ ਹੈਗੀ ਉਹ ਤੱਕ ਇੱਕੀ ਈਅਰ ਚੱਲੇਗੀ। ਮੈਰਿਟਲ ਸਟੇਟਸ ਐਂਡ ਪ੍ਰੈਗਨੈਂਸੀ ਕੀ ਹੈ ਜੀ? ਓਨਲੀ ਅਨਮੈਰਿਡ ਕੈਂਡੀਡੇਟ ਹੀ ਚਾਹੀਦੇ ਉਹਨਾਂ ਨੂੰ, ਚਾਹੇ ਮੇਲ ਚਾਹੇ ਫੀਮੇਲ ਹੈਗੇ ਆ, ਵੈ ਵਰਿਆਂ ਦਾ ਚ ਕੋਈ ਰੋਲ ਨਹੀਂ। ਚੈਸਟ ਜਿਹੜੀ ਤੁਹਾਡੀ ਮੇਲ ਕੈਂਡੀਡੇਟ ਲਈ ਕੀ ਹੋਵੇਗੀ? ਆਪਣੇ ਲਿਖਿਆ ਹੋਇਆ ਨਾ ਜੀ, ਮਿਨੀਮਮ ਚੈਸਟ ਜਿਹੜੀ ਚਾਹੀਦੀ ਆ ਸਤੱਤਰ ਤੇ ਐਕਸਪੈਂਡ ਕਰਕੇ ਪੰਜ ਸੈਂਟੀਮੀਟਰ ਹੋਰ ਵਧਾ ਲਓ। ਫੀਮੇਲ ਲਈ ਚਾਹੀਦੀ ਹੈ ਤੁਹਾਡੀ ਜਿਹੜੀ range of expansion of zero point five centimeter। ਇਹਨਾਂ ਨੇ ਇਹਦੇ ਵਿੱਚ ਕੋਈ ਐਗਜ਼ੈਕਟ ਮੈਂਸ਼ਨ ਨਹੀਂ ਕੀਤੀ ਹੈਗੀ ਜਿਵੇਂ ਮੇਲ ਦੀ ਕੀਤੀ ਹੈਗੀ ਆ। The chest was should be well proportioned and should be within minimum range of expansion. ਅੱਛਾ, ਇਹਨਾਂ ਨੇ ਕਿਹਾ ਕਿ ਤੁਹਾਡੀ ਜਿਹੜੀ ਸਿੰਪਲ ਚੈਸਟ ਹੈਗੀ ਆ, ਉਹ ਸਿਰਫ ਐਕਸਪੈਂਡ ਕਰਕੇ ਮਿਣੀ ਜਾਏਗੀ, ਮਿਨੀਮਮ ਪੰਜ ਸੈਂਟੀਮੀਟਰ ਦਾ ਐਕਸਪੈਂਡ ਜਿਹੜਾ ਉਹਦੇ ਵਿੱਚ ਹੋਣਾ ਚਾਹੀਦਾ ਆ। ਓਕੇ ਜੀ। ਬਾਕੀ ਹੀਅਰਿੰਗ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਡੈਂਟਲ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਤੁਹਾਡੀ, ਉਹ ਪੂਰਾ ਓਕੇ ਹੋਣਾ ਚਾਹੀਦੇ ਉਹ, ਠੀਕ ਹੈ। ਜੈਂਡਰ ਜਿਹੜਾ ਲਿਖਿਆ, ਜੈਂਡਰ ਦੇ ਵਿੱਚ ਕੀ ਮੈਂਸ਼ਨ ਕੀਤਾ? Any candidate found have been predominant characteristics or opposite gender as or external physical examination. ਕਹਿੰਦੇ ਕਿ ਜੇਕਰ ਉਹਨਾਂ ਨੂੰ ਕੋਈ ਵੀ ਕੈਂਡੀਡੇਟ ਚੈੱਕਅਪ ਕਰਦੇ ਦੌਰਾਨ ਕਿਸੇ ਵੀ ਜੈਂਡਰ ਪ੍ਰੋਬਲਮ ਤੋਂ ਪਾਇਆ ਗਿਆ, ਕਿਸੇ ਵੀ ਜਿਵੇਂ ਸੇਮ ਸੈਕਸੁਅਲ ਅਟਰੈਕਸ਼ਨ ਜਾਂ ਕਿਵੇਂ ਦੀ ਪ੍ਰੋਬਲਮ ਪਾਈ ਗਈ, ਤਾਂ ਉਸ ਨੂੰ ਜਿਹੜਾ ਡਿਸਕੁਆਲੀਫਾਈ ਕਰ ਦਿੱਤਾ ਜਾਏਗਾ। ਉਹਨਾਂ ਦੀ ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਰੱਖਣ ਦੀ। ਓਕੇ, ਹੋਰ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਬਾਕੀ ਰਹਿੰਦੀ ਹੋਈ ਜਾਣਕਾਰੀ ਕੀ ਹੈਗੀ ਆ। ਹੋਰ ਅੱਗੇ ਉਹਨਾਂ ਨੇ ਲਿਖਿਆ ਜੀ, ਵਿਜ਼ੂਅਲ ਛੇ ਬਾਈ ਬਾਰਾਂ ਈਚ ਆਈ ਜਿਹੜੀ ਤੁਹਾਡੀ ਚਾਹੀਦੀ ਹੈਗੀ ਆ।
ਦੇਖਦੇ ਹਾਂ ਕੋਈ ਇੰਪੋਰਟੈਂਟ ਚੀਜ਼ ਨਾ ਛੁੱਟ ਜੇ ਸਾਡੇ ਕੋਲੋਂ। ਹਾਂਜੀ, ਐਜੂਕੇਸ਼ਨ ਕੁਆਲੀਫਿਕੇਸ਼ਨ ਸਾਇੰਸ ਸਬਜੈਕਟ ਚਾਹੀਦੇ ਤੁਹਾਡੇ ਕੋਲ। Candidate should have passed intermediate slash plus two equivalent examination with mathematics, physics ਤੇ ਇੰਗਲਿਸ਼ ਨਾਲ ਪਾਸ ਹੋਣੇ ਚਾਹੀਦੇ ਹੋ। ਮਿਨੀਮਮ ਪੰਜਾਹ ਪਰਸੈਂਟ ਮਾਰਕਸ, ਓਕੇ, ਤੇ ਪੰਜਾਹ ਪਰਸੈਂਟ ਹੋਣੇ ਚਾਹੀਦੇ ਇੰਗਲਿਸ਼ ਵਿੱਚ ਤੁਹਾਡੇ, ਠੀਕ ਹੈ। ਤਿੰਨ ਇਅਰ ਦਾ ਜਾਂ ਤੁਹਾਡੇ ਕੋਲ ਤਿੰਨ ਸਾਲ ਦਾ ਡਿਪਲੋਮਾ ਹੋਣਾ ਚਾਹੀਦਾ mechanical, electronic, electrical, computer science, instrument technology, information technology etcetera। ਤੁਸੀਂ ਐਜੂਕੇਸ਼ਨ ਕੁਆਲੀਫਿਕੇਸ਼ਨ ਦੇਖ ਸਕਦੇ ਹੋ, ਠੀਕ ਹੈ ਜੀ। ਸਾਇੰਸ ਵਾਲੇ, ਸਾਇੰਸ ਤੋਂ ਬਿਨਾਂ, ਡਿਪਲੋਮੇ ਵਾਲੇ, IT ਵਾਲੇ, ਸਭ ਦੀ ਉਹਨਾਂ ਨੇ ਵੱਖ-ਵੱਖ ਜਿਹੜੀ ਐਜੂਕੇਸ਼ਨ ਰੱਖੀ ਹੋਈ ਆ। ਡੋਮਿਸਾਈਲ ਤੁਸੀਂ ਪੰਜਾਬ ਦੇ ਹੋਣੇ ਚਾਹੀਦੇ ਹੋ। ਤੁਹਾਡੇ ਕੋਲ ਡੋਮਿਸਾਈਲ ਦਾ ਸਰਟੀਫਿਕੇਟ ਵੀ ਹੋਣਾ ਚਾਹੀਦਾ ਹੈ ਜਿੱਥੋਂ ਤੁਸੀਂ ਰਹਿਣ ਵਾਲੇ ਹੋ ਆਪਣੇ, ਸੌਰੀ, ਇੰਡੀਆ ਦੇ ਡੋਮਿਸਾਈਲ ਹੋਣੇ ਚਾਹੀਦੇ ਹੋ। ਬਾਕੀ ਪੇ ਅਲਾਉਂਸ ਤੁਹਾਨੂੰ ਪਤਾ ਹੀ ਹੈ ਜੀ। ਦੇਖੋ, ਪੇ ਦਾ ਕ੍ਰਾਈਟੇਰੀਆ ਥੋੜ੍ਹਾ ਜਿਹਾ ਅਲੱਗ ਹੈਗਾ। ਜਿਵੇਂ ਪਹਿਲੇ ਸਾਲ ਤੁਹਾਨੂੰ ਤੀਹ ਹਜ਼ਾਰ ਮਿਲੇਗੀ, ਦੂਜੇ ਸਾਲ ਤੇਤੀ, ਤੀਜੇ ਸਾਲ ਛੱਤੀ ਹਜ਼ਾਰ ਪੰਜ ਸੌ, ਚੌਥੇ ਸਾਲ ਤੁਹਾਡੀ ਚਾਲੀ ਹਜ਼ਾਰ, ਠੀਕ ਹੈ। ਚਾਲੀ ਚਾਰ ਸਾਲ ਤੋਂ ਬਾਅਦ ਤੁਹਾਡਾ ਐਗਜ਼ਿਟ ਹੋ ਜਾਏਗਾ। ਅਪਰੋਕਸੀਮੇਟਲੀ ਦਸ ਲੱਖ ਰੁਪਇਆ ਜਿਹੜਾ ਤੁਹਾਨੂੰ ਸੇਵਾ ਨਿਧੀ ਪੈਕੇਜ ਵਾਸਤੇ ਮਿਲੇਗਾ। ਉਹਦੇ ਵਿੱਚ ਪੰਜ ਲੱਖ ਰੁਪਇਆ ਤੁਹਾਡਾ ਕੰਟਰੀਬਿਊਸ਼ਨ ਤੇ ਪੰਜ ਲੱਖ ਜਿਹੜਾ ਗਵਰਨਮੈਂਟ ਦਾ ਕੰਟਰੀਬਿਊਸ਼ਨ ਹੋਏਗਾ। ਇਹ ਜਿਹੜੀ ਤੁਹਾਡੀ ਸੈਲਰੀ ਹੋਏਗੀ, ਠੀਕ ਹੈ। ਬਾਕੀ ਰਾਜੇ ਤੁਹਾਨੂੰ ਬੇਸਿਕ ਪਤਾ ਹੀ ਹੈ ਕਿਵੇਂ ਤੁਸੀਂ ਦੌੜ ਲਾਉਣੀ ਹੈ, ਕਿਵੇਂ ਤਿਆਰੀ ਕਰਨੀ ਹੈ, ਕੀ ਤੁਹਾਡੇ ਕੋਲ ਫਿਜ਼ੀਕਲ ਫਿਟਨੈਸ ਚਾਹੀਦੀ ਆ। ਤੁਸੀਂ ਸਭ ਦੇਖਦੇ ਹੋਵੋਗੇ ਭਰਤੀਆਂ, ਤੁਸੀਂ ਜ਼ਰੂਰ ਜਾਣਦੇ ਹੋਵੋਗੇ। ਬਾਕੀ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ ਜੀ, ਜਿਹੜੇ ਵੀ agniveer 'ਚ ਭਰਤੀ ਹੋਣ ਦਾ, ਏਅਰ ਫੋਰਸ 'ਚ ਭਰਤੀ ਹੋਣ ਦਾ ਸੁਪਨਾ ਦੇਖ ਰਹੇ ਨੇ। ਵਧੀਆ ਮੌਕਾ ਹੈ, ਟਰਾਈ ਜ਼ਰੂਰ ਕਰੋ, ਕਿਉਂਕਿ ਇਸ ਵਾਰ ਤੁਹਾਨੂੰ ਪਤਾ ਟਾਈਮ ਇਦਾਂ ਦਾ ਕਿ ਹਰ ਜੋਬ ਦੇ ਵਿੱਚ ਕੋਈ ਨਾ ਕੋਈ ਚੀਜ਼ਾਂ ਦਾ ਚੇਂਜਸ ਕਰ ਦਿੱਤਾ ਗਿਆ ਹੈ। ਜਿਵੇਂ ਇੱਕ ਪੱਕੀ ਭਰਤੀ ਤੋਂ agniveer ਦੇ ਵਿੱਚ ਆ ਗਏ ਨੇ, ਇਹ ਵੀ ਜੋਬ ਲੈਣੀ ਅੱਜ ਦੇ ਟਾਈਮ ਤੇ ਕਾਫੀ ਟਫ ਹੈ। ਸੋ ਕਿਸੇ ਵੀ ਜੋਬ ਨੂੰ ਮਾੜਾ ਚੰਗਾ ਨਹੀਂ ਸੋਚਣਾ, ਇਸ ਨੂੰ ਮਿਲਦੀ ਆ ਹਿੰਮਤ ਕਰਕੇ ਲਵੋ। ਅੱਗੇ ਬਾਅਦ ਵਿੱਚ ਫਿਰ ਅੱਗੇ ਤੁਸੀਂ ਚੇਂਜ ਕਰ ਸਕਦੇ ਹੋ, ਅੱਗੇ ਸਿਲੈਕਸ਼ਨ ਵੀ ਗਾਂਹ ਹੋ ਸਕਦੀ ਹੈ। ਸੋ ਪੋਜ਼ੀਟਿਵ ਰਹਿ ਕੇ ਆਪਣੀ ਤਿਆਰੀ ਕਰਕੇ ਹਿੰਮਤ ਮਾਰ ਕੇ ਦੇਖ ਲਓ, ਜੇ ਮਿਲਦੀ ਹੈ ਤੇ ਬਹੁਤ ਵਧੀਆ। ਬਾਕੀ ਸ਼ੇਅਰ ਕਰ ਦਿਓ ਵੀਡੀਓ ਦੋਸਤਾਂ ਮਿੱਤਰਾਂ ਤੱਕ, ਜਿਹੜੇ ਵੀ ਇਸ ਭਰਤੀ ਨੂੰ ਭਰਨਾ ਚਾਹੁੰਦੇ ਨੇ ਜਾਂ ਤਿਆਰੀ ਕਰ ਰਹੇ ਨੇ ਜਾਂ ਵੇਟ ਵਿੱਚ ਸੀਗੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਡੇਲੀ ਬੇਸਿਸ ਤੇ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਂਦੀ ਆ। ਸੋ ਬਹੁਤ ਬਹੁਤ ਧੰਨਵਾਦ ਜੀ। Thank you so much. Keep subscribe, keep sharing. ਚੜ੍ਹਦੀ ਕਲਾ, ਪ੍ਰਮਾਤਮਾ ਸਰਬੱਤ ਦਾ ਭਲਾ ਕਰੇ।